ਅਸੀਂ ਰਾਤ ਇਕੱਠੇ ਸੀਗੇ, ਗਿਆਰਾਂ ਵਜੇ ਅਸੀਂ ਖਾਣਾ ਖੁਣਾ ਖਾ ਕੇ ਮੈਨੂੰ ਗੱਡੀ 'ਚ ਬਿਠਾ ਕੇ ਉਹ ਆਪ ਗਏ ਨੇ। ਉਹਨਾਂ ਨੇ ਰਾਤ ਰਾਤ ਫੋਟੋਗ੍ਰਾਫਰ ਨੂੰ ਇਹ ਕਹਿ ਕੇ, ਯਾਰ ਸਦੀਕ ਨਾਲ ਮੇਰੇ ਇਕੱਲੇ ਦੀ ਫੋਟੋ ਖਿੱਚ ਦੇ। ਅਸੀਂ ਉੱਥੇ ਕਿੰਨੇ ਬੰਦੇ ਸੀਗੇ, ਜਿਵੇਂ ਕਿ ਜੇ ਮੁਲਾਕਾਤ ਨੂੰ ਕਈ ਦਿਨ ਹੋਏ ਹੁੰਦੇ ਜਾਂ ਕੁਝ ਸਮਾਂ ਪਿਆ ਹੁੰਦਾ ਨਾ, ਤੇ ਸ਼ਾਇਦ ਇੰਨਾ ਕੁਛ ਇੰਨਾ ਦਰਦ ਨਾ ਹੁੰਦਾ, ਕਿਉਂਕਿ ਬੰਦੇ ਨੇ ਬੰਦੇ ਨੇ ਤਾਂ ਜਾਣਾ ਹੀ ਜਾਣਾ। ਰਾਤੀ ਸਾਰੇ ਜਣੇ, ਸਾਰੇ ਦੋਸਤ ਹੱਸਦੇ ਖੇਡਦੇ ਖਾਣਾ ਖਾਣਾ ਖਾ ਕੇ ਸਾਰੇ ਜਣੇ ਘਰਾਂ ਨੂੰ ਆਏ ਆ। ਕਲਾਕਾਰਾਂ ਨੂੰ ਇਸ ਵੇਲੇ ਦੁੱਖ ਹੈ, ਉਹ ਅਸਹਿ ਤੇ ਅਕਹਿ, ਕੁਛ ਕਿਹਾ ਨਹੀਂ ਜਾ ਸਕਦਾ। ਬੜੀ ਅਫਸੋਸ ਦੀ ਗੱਲ ਇਹ ਹੈ।
ਅਖੀਰਲੀ ਗੱਲਬਾਤ ਤੁਹਾਡੇ ਨਾਲ ਕਦੋਂ ਹੋਈ ਸੀ ਉਹਨਾਂ ਦੀ?
ਰਾਤ ਅਸੀਂ ਰਾਤ ਇਕੱਠੇ ਸੀਗੇ, ਗਿਆਰਾਂ ਵਜੇ ਅਸੀਂ ਖਾਣਾ ਖੁਣਾ ਖਾ ਕੇ ਮੈਨੂੰ ਗੱਡੀ 'ਚ ਬਿਠਾ ਕੇ ਉਹ ਆਪ ਗਏ ਨੇ। ਸਾਡੀ ਆਪਸ ਦੇ ਵਿੱਚ ਜਦ ਤੋਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਲੱਗਦਾ ਸੀ, ਉਦੋਂ ਤੋਂ ਸਾਡੀ ਆਪਸ 'ਚ ਨੇੜਤਾ ਸੀਗੀ।
ਰਾਤ ਬਿਲਕੁਲ ਠੀਕ ਸੀਗੇ?
ਬਿਲਕੁਲ ਹੀ ਅੱਛੇ ਅੱਛੇ ਭਲੇ, ਬਲਕਿ ਸਾਨੂੰ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਸਮਝਾਈਆਂ। ਉਹ ਸਾਡੇ ਇੱਕ ਦੋਸਤ ਆਏ ਹੋਏ ਸੀ ਕੈਨੇਡਾ ਤੋਂ, ਉਹ ਪੁੱਛਣ ਲੱਗੇ ਵੀ ਸਟੇਜਾਂ ਦੇ ਉੱਤੇ ਆਰਟਿਸਟ ਜਿਹੜਾ ਉਚਾਰਨ ਹੈ ਉਹ ਗਲਤ ਮਲਤ ਕਿਉਂ ਕਰਦੇ, ਜ਼ਰੂਰਤ ਨੂੰ ਜ਼ਰੂਰਤ ਕਹਿਣਾ, ਹਾਂਜੀ, ਅਤੇ ਦਰਵਾਜ਼ੇ ਨੂੰ ਦਰਵਾਜ਼ਾ ਕਹਿਣਾ। ਉਹ ਫਿਰ ਸਾਨੂੰ ਪਾਤਰ ਸਾਹਿਬ ਸਮਝਾਉਣ ਲੱਗੇ ਵੀ ਕਈ ਜਗ੍ਹਾ ਐਸੀਆਂ ਹੁੰਦੀਆਂ ਨੇ ਜਿੱਥੇ ਕਿ ਜਿਹੜਾ ਜ਼ੋਰ ਪੈਣਾ ਚਾਹੀਦਾ ਉਹ ਇਸ ਕਰਕੇ ਜੇ ਮਾੜਾ ਜਿਹਾ ਮੋਟਾ ਗਲਤ ਵੀ ਹੈ ਨਾ, ਪਰ ਉਹਦਾ ਅਰਥ ਸਹੀ ਨਿਕਲ ਜਾਂਦਾ। ਸਾਨੂੰ ਬੜੀ ਦੇਰ ਤੱਕ ਗੱਲਾਂ, ਔਰ ਮੈਂ ਬਲਕਿ ਇੱਕ ਗੱਲ ਕਹੀ, ਮੈਂ ਕਿਹਾ ਪਾਤਰ ਸਾਹਿਬ ਇਸ ਕਿਸਮ ਦੀ ਮਹਿਫਿਲ, ਕਿਉਂਕਿ ਸੰਦੀਲਾ ਵੀ ਸੀ ਜੀ ਸੀਗੇ, ਹਾਂਜੀ, ਮੁੰਡਾ ਪੀਟਰ ਸੀਗਾ, ਹੋਰ ਕਈ ਬੰਦੇ ਬੈਠੇ ਸੀ, ਸਾਰੇ ਸਾਹਿਤਕਾਰ ਸੀਗੇ, ਅਤੇ ਉਹ ਕੈਨੇਡਾ ਤੋਂ ਜਿਹੜੇ ਆਏ ਹੋਏ ਨੇ ਉਹਨਾਂ ਦਾ ਉੱਥੇ ਚੈਨਲ ਚੱਲਦਾ ਹਾਂਜੀ।
ਜੀ।
ਹਰ ਅਸੀਂ ਤਕਰੀਬਨ ਘੰਟਾ ਡੇਢ ਘੰਟਾ ਬੈਠੇ ਰਹੇ ਹਾਂ।
ਕਿੰਨੇ ਕੁ ਘੰਟੇ ਤੁਸੀਂ ਇਕੱਠੇ ਸੀਗੇ? ਇੱਥੇ ਘਰ ਦੇ ਵਿੱਚ ਹੀ?
ਨਾ ਜੀ ਨਾ, ਇੱਥੇ ਮਤਲਬ ਆ ਕਿ ਸਾਡੇ ਦੋਸਤ ਦਾ ਇੱਕ ਹੋਟਲ ਹੈ ਮੁੱਲਾਂਪੁਰ, ਉਹ ਉੱਥੇ ਬੈਠੇ ਸੀਗੇ।
ਸਦੀਕ ਸਾਹਿਬ, ਜਦੋਂ ਪਤਾ ਲੱਗਿਆ ਕਿ ਸਵੇਰੇ ਨੂੰ ਨਹੀਂ ਰਹੇ ਔਰ ਰਾਤ ਨੂੰ ਤੁਹਾਡੀ ਮੁਲਾਕਾਤ ਹੋਈ ਸੀ, ਤਾਂ ਸਦੀਕ ਸਾਹਿਬ ਸਭ ਤੋਂ ਪਹਿਲਾਂ ਕੀ ਯਾਦ ਆਇਆ ਔਰ ਕੀ ਯਾਦਾਂ ਸੀਗੀਆਂ?
ਕਿ ਮੈਂ ਤੁਹਾਨੂੰ ਸੱਚੀ ਗੱਲ ਦੱਸਦਾ ਵੀ ਮੈਂ ਹੁਣ ਵੀ ਘਰ ਚੋਂ ਇੰਨਾ ਮੁਸ਼ਕਿਲ ਨਿਕਲਿਆ, ਕਿਉਂਕਿ ਰਾਤ ਹੀ ਅਸੀਂ ਅਸੀਂ ਫੋਟੋ ਕਿੱਥੇ ਗਿਆ? ਹੈਲੋ ਬਾਬਾ ਜੀ, ਆਹ ਫੜਾਈ ਮੈਨੂੰ ਮੇਰਾ। ਮੈਂ ਤਾਂ ਹੈਰਾਨ ਹਾਂ ਵੀ ਬੰਦੇ ਵਿੱਚ ਹੈ ਕੀ, ਕੁਛ ਵੀ ਨਹੀਂ ਹੈ। ਬਹੁਤ ਕਈ ਵਾਰੀ ਜਿਹੜਾ ਕੁਝ ਨਹੀਂ ਸੋਚੀਦਾ ਨਾ,
ਹੂੰ
ਹਾਂਜੀ। ਆਹ ਆਹ ਦੇਖੋ, ਇਹ ਰਾਤ ਦੀ ਫੋਟੋ ਹੈ।
ਫੋਟੋਆਂ ਸਦੀਕ ਸਾਹਿਬ ਦਿਖਾ ਰਹੇ ਔਰ ਇਹ ਰਾਤ ਦੀਆਂ ਫੋਟੋਆਂ ਨੇ ਸਦੀਕ ਸਾਹਿਬ।
ਮੈਂ ਐਡਾ ਖੁਸ਼ਕਿਸਮਤ ਹੈ ਵੀ ਉਹ, ਹਾਂਜੀ, ਉਹ ਉਹਨਾਂ ਉਹਨਾਂ ਨੇ ਰਾਤ ਰਾਤ ਫੋਟੋਗ੍ਰਾਫਰ ਨੂੰ ਇਹ ਕਹਿ ਕੇ, ਯਾਰ ਸਦੀਕ ਨਾਲ ਮੇਰੇ ਇਕੱਲੇ ਦੀ ਫੋਟੋ ਖਿੱਚ ਦੇ।
ਇੱਕ ਵਾਰੀ ਕੈਮਰੇ 'ਚ ਦਿਖਾ ਦਿਓ। ਕੈਮਰੇ ਵੱਲ ਕਰ, ਕੈਮਰੇ ਵੱਲ ਕਰ।
ਅਸੀਂ ਉੱਥੇ ਕਿੰਨੇ ਬੰਦੇ ਸੀਗੇ, ਜਿਵੇਂ ਕਿ ਆਹ ਸਾਰੇ ਜਣੇ ਬੈਠੇ ਨੇ,
ਇੱਕ ਵਾਰੀ ਸਾਹਮਣੇ, ਇੱਕ ਵਾਰੀ, ਇੱਕ ਵਾਰੀ ਸਾਹਮਣੇ ਦਿਖਾ ਦਿਓ ਜੀ, ਆਹ ਦਿਖਾ ਦਿਓ ਜੀ।
ਮਤਲਬ ਕੀ ਕਿਹਾ ਜਾ ਸਕਦਾ।
ਹੂੰ।
ਅੱਛਾ, ਇਹ ਰਾਤ ਦੀ ਫੋਟੋ ਤੁਹਾਡੀ?
ਬਿਲਕੁਲ, ਰਾਤ ਦੇ ਗਿਆਰਾਂ ਵਜੇ ਦੀ ਹੈ।
ਸਦੀਕ ਸਾਹਿਬ, ਅੱਖਾਂ 'ਚ ਹੁਣ ਵੀ ਪਾਣੀ ਹੈ ਤੇ ਹੁਣ ਵੀ ਸਦਮੇ ਦੇ ਵਿੱਚ ਲੱਗ ਰਹੇ ਹੋ ਔਰ ਕਾਫੀ ਮਾਯੂਸੀ ਚਿਹਰੇ ਦੇ ਵਿੱਚ ਵੀ ਦਿਖਾਈ ਦੇ ਰਹੀ ਹੈ, ਤੇ ਅ, ਕੀ ਕਹਿਣਾ ਚਾਹੁੰਦੇ ਹੋ? ਕੀ ਗੱਲਾਂ ਯਾਦ ਆ ਰਹੀਆਂ ਨੇ? ਅੱਖਾਂ ਦੇ ਵਿੱਚ ਪਾਣੀ ਵੀ ਆ ਰਿਹਾ ਹੈ।
ਨਹੀਂ, ਗੱਲ ਇਹ ਹੈ, ਜੇ ਮੁਲਾਕਾਤ ਨੂੰ ਕਈ ਦਿਨ ਹੋਏ ਹੁੰਦੇ ਜਾਂ ਕੁਝ ਸਮਾਂ ਪਿਆ ਹੁੰਦਾ ਨਾ, ਤੇ ਸ਼ਾਇਦ ਇੰਨਾ ਕੁਛ ਇੰਨਾ ਦਰਦ ਨਾ ਹੁੰਦਾ, ਕਿਉਂਕਿ ਮੰਜ਼ਿਲ ਮੰਜ਼ਿਲ ਤੇ ਜਾਣਾ ਹੀ ਜਾਣਾ।
ਰਾਤੀ ਮੁਲਾਕਾਤ ਹੋਈ ਜੀ।
ਰਾਤੀ ਸਾਰੇ ਜਣੇ, ਸਾਰੇ ਦੋਸਤ ਹੱਸਦੇ ਖੇਡਦੇ, ਖਾਣਾ ਖਾਣਾ ਖਾ ਕੇ ਸਾਰੇ ਜਣੇ ਘਰਾਂ ਨੂੰ ਆਏ ਆ। ਕੋਈ ਇਹ ਵੀ ਹੈ ਨਹੀਂ ਵੀ ਕਿਸੇ ਦਾ ਸਿਰ ਦੁਖਦਾ ਹੋਵੇ, ਕਿਸੇ ਦਾ ਢਿੱਡ ਦੁਖਦਾ ਹੋਵੇ।
ਅੱਛਾ, ਜਦੋਂ ਘਰ ਪਹੁੰਚੇ ਆ ਤੁਸੀਂ ਆਪੋ ਆਪਣੇ, ਫਿਰ ਤੁਹਾਡੀ ਆਪਸ ਵਿੱਚ ਬਾਅਦ ਵਿੱਚ ਗੱਲਬਾਤ ਹੋਈ ਹੈ?
ਨਹੀਂ, ਫਿਰ ਨਹੀਂ ਕੋਈ ਗੱਲ ਹੈਗੀ ਹੈ, ਕਿਉਂਕਿ ਰਾਤ ਦੇ ਗਿਆਰਾਂ ਤੋਂ ਉੱਥੇ ਵੱਜ ਗਏ ਸੀਗੇ, ਪੌਣੇ ਗਿਆਰਾਂ ਵਜੇ ਅਸੀਂ ਉੱਥੋਂ ਚੱਲੇ ਹਾਂ। ਹਾਂਜੀ, ਆ ਕੇ ਬਸ ਸੌਣਾ ਹੀ ਸੀਗਾ। ਮੈਂ ਤਾਂ ਸੁਣ ਕੇ ਹੀ ਇੰਨਾ ਹੈਰਾਨ ਔਰ ਪਰੇਸ਼ਾਨ ਹੋਇਆ। ਮੈਂ ਆਪਣੇ ਬੱਚਿਆਂ ਨੂੰ ਦਿਖਾਉਣਾ, ਉਹ ਆਹ ਫੋਟੋਆਂ ਦੇਖੀ ਜਾਂਦੇ ਨੇ। ਹਾਂਜੀ, ਉਹ ਉਹ ਦੇਖ ਦੇਖ ਕੇ ਹੈਰਾਨ ਵੀ ਵੀ ਅੱਛਾ ਜੀ ਬਾਬਾ ਜੀ, ਇਹ ਰਾਤ ਦੀ ਗੱਲ ਹੈ। ਮੈਂ ਕਿਹਾ ਬੇਟਾ, ਰਾਤੀ ਮੈਂ ਦਸ ਗਿਆਰਾਂ ਕੁ ਵਜੇ ਆਇਆ, ਇਹ ਪੌਣੇ ਗਿਆਰਾਂ ਦੀ ਗੱਲਾਂ ਨੇ।
ਜੀ।
ਤਾਂ ਮਤਲਬ ਕੀ ਕਿਹਾ ਜਾ ਸਕਦਾ ਇਹ?
ਕੁਝ ਗੱਲਾਂ, ਕੁਝ ਲੇਖ, ਕੁਝ ਸ਼ਬਦ ਯਾਦ ਨੇ ਉਹਨਾਂ ਦੀਆਂ ਲਾਈਨਾਂ ਕੁਝ ਇੱਦਾਂ?
ਨਹੀਂ, ਮੈਂ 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 ਆਪ ਜੀ ਨੂੰ ਦੱਸਦਾ ਬਈ ਬਹੁਤ ਸਾਰੇ ਕਲਾਕਾਰਾਂ ਨੇ ਉਹਨਾਂ ਨੂੰ ਗਾਇਆ, ਲੇਕਿਨ ਚੂੰਕਿ ਮੇਰਾ ਫੀਲਡ ਹੋਰ ਸੀ,
ਹੂੰ।
ਜੀ।
ਗਜ਼ਲ ਦਾ ਫੀਲਡ ਨਹੀਂ ਸੀ ਮੇਰਾ, ਹਾਂਜੀ, ਤੇ ਨਾ ਹੀ ਮੇਰਾ ਕਵਿਤਾਵਾਂ ਦਾ ਫੀਲਡ ਸੀਗਾ, ਮੇਰਾ ਦੁਗਾਣੇ ਦਾ ਫੀਲਡ ਸੀਗਾ। ਮੈਂ ਕਦੇ ਗਾਇਆ ਨਹੀਂ ਹੈ, ਲੇਕਿਨ ਮੈਨੂੰ ਇੱਕ ਗੱਲ ਚੇਤੇ।
ਕਦੇ ਕਦੇ ਤੁਸੀਂ ਕਿਹਾ ਹੋਵੇ ਕਿ ਮੇਰੇ ਵਾਸਤੇ ਵੀ ਕੁਝ ਲਿਖ ਦਿਓ, ਮੈਂ ਜੋ ਸਟੇਜ ਤੇ ਪਰਫਾਰਮ ਕਰਾਂ?
ਮੈਂ ਮੈਂ ਬੇਨਤੀ ਕਰਦਾ, ਇੱਕ ਵਾਰੀ ਦੀ ਗੱਲ ਹੈ, ਜਦੋਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਨਵਾਂ ਨਵਾਂ ਲੱਗਣ ਲੱਗਿਆ ਤੇ ਸਾਨੂੰ ਆਰਡਰ ਹੋਇਆ ਸਾਰੇ ਕਲਾਕਾਰਾਂ ਨੂੰ ਵੀ ਪ੍ਰੋਫੈਸਰ ਸਾਹਿਬ ਦੀਆਂ ਚੀਜ਼ਾਂ ਤਿਆਰ ਕਰੋ।
ਜੀ।
ਉਹਦੇ ਵਿੱਚ ਮੈਂ ਇੱਕ ਗੀਤ ਤਿਆਰ ਕੀਤਾ, ਭਾਰਤ ਆਏ ਵਾਂਗ ਮੁੰਦਰੀ ਵਿੱਚ ਨਗ ਪੰਜਾਬ ਦਾ। ਸ਼ਾਇਦ ਮੈਂ ਅਸੈਂਬਲੀ 'ਚ ਵੀ ਗਾਇਆ ਸੀਗਾ। ਤੇ ਉਹ ਗਾ ਕੇ ਨਾ ਫਿਰ ਮੈਨੂੰ ਇਹਨਾਂ ਨੇ ਐਡੀ ਹੱਲਾਸ਼ੇਰੀ ਦਿੱਤੀ ਨਾ, ਕਹਿੰਦੇ ਸਦੀਕ ਜੀ, ਮੈਂ ਸੋਚਦਾ ਸੀਗਾ ਵੀ ਹਲਕੇ ਫੁਲਕੇ ਗੀਤ ਗਾਉਣ ਵਾਲੇ, ਤੂੰਬੀ ਤੇ ਗਾਉਣ ਵਾਲੇ, ਇਹ ਪ੍ਰੋਫ- ਪ੍ਰੋਫੈਸਰ ਮੋਹਨ ਸਿੰਘ ਦੇ ਅ, ਕਵਿਤਾ ਦੇ ਨਾਲ, ਉਹਨਾਂ ਦੇ ਗੀਤਾਂ ਦੇ ਨਾਲ ਨਿਆਂ ਵੀ ਕਰ ਸਕਣਗੇ ਕਿ ਨਹੀਂ, ਪਰ ਜੇ ਤੁਸੀਂ ਗਾਇਆ, ਜੇ ਤੁਸੀਂ ਕੰਪੋਜੀਸ਼ਨ ਕੀਤੀ ਹੈ, ਬਹੁਤ ਹੀ ਵਧੀਆ। ਚਲੋ ਇੰਨੇ 'ਚ ਬੰਦੇ ਦਾ ਹੌਸਲਾ ਵੱਧ ਜਾਂਦਾ। ਔਰ ਉਹ ਛੋਟੇ ਮੋਟੇ ਬੰਦੇ ਨਹੀਂ ਸੀਗੇ, ਪਾਰਖੂ ਸੀਗੇ, ਸਭ ਕੁਝ ਸੀਗੇ। ਬਸ ਹੁਣ ਕੀ ਦੱਸੀਏ ਬੰਦੇ।
ਉਹਨਾਂ ਦਾ ਔਰਾ ਕਿਸ ਤਰ੍ਹਾਂ ਦਾ ਸੀਗਾ ਜਦੋਂ ਉਹਨਾਂ ਨਾਲ ਬਹਿੰਦੇ ਸੀ?